ਸੰਗਰੂਰ ਦੇ ਲਹਿਰਾਗਾਗਾ ਤੋਂ ਮੰਤਰੀ ਬਰਿੰਦਰ ਗੋਇਲ ਵੱਲੋਂ ਦੋ ਬੱਸਾਂ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ। ਦੱਸ ਦਈਏ ਕਿ ਇੱਕ ਬੱਸ ਲਹਿਰਾਗਾਗਾ ਤੋਂ ਸੁਨਾਮ, ਸੰਗਰੂਰ, ਧੂਰੀ ਅਤੇ ਲੁਧਿਆਣਾ ਹੁੰਦੀ ਹੋਈ ਹੁਸ਼ਿਆਰਪੁਰ ਜਾਵੇਗੀ ਅਤੇ ਸ਼ਾਮ ਨੂੰ ਇਹੀ ਰੂਟ ਤੋਂ ਹੁੰਦੀ ਹੋਈ ਵਾਪਸ ਲਹਿਰਾਗਾਗਾ ਆਵੇਗੀ ਅਤੇ ਦੂਸਰੀ ਬੱਸ ਖਨੌਰੀ ਤੋਂ ਮੂਨਕ ਜਾਵੇਗੀ ਅਤੇ ਮੂਨਕ ਤੋਂ ਫੇਰ ਵਾਪਸ ਪਿੰਡਾਂ ਵਿੱਚ ਦੀ ਹੁੰਦੀ ਹੋਈ ਖਨੌਰੀ ਆਵੇਗੀ। ਮੰਤਰੀ ਬਰਿੰਦਰ ਗੋਇਲ ਨੇ ਕਿਹਾ ਕਿ ਪੀਆਰਟੀਸੀ ਦੀ ਬੱਸ ਸਰਵਿਸ ਲਹਿਰਾਗਾਗਾ ਮੂਨਕ ਦੇ ਕਈ ਇਲਾਕਿਆਂ ਵਿੱਚ ਨਹੀਂ ਸੀ, ਪਰ ਇਹ ਦੋ ਬੱਸਾਂ ਚੱਲਣ ਨਾਲ ਇਸ ਇਲਾਕੇ ਦੇ ਲੋਕਾਂ ਨੂੰ ਭਾਰੀ ਫਾਇਦਾ ਹੋਵੇਗਾ ਅਤੇ ਖਨੌਰੀ ਤੋਂ ਮੂਨਕ ਅਤੇ ਮੂਨਕ ਤੋਂ ਖਨੌਰੀ ਜਾਣ ਵਾਲੇ ਅਤੇ ਲਹਿਰਾਗਾਗਾ ਤੋਂ ਲੁਧਿਆਣੇ ਜਾਣ ਲਈ ਵਪਾਰੀਆਂ ਨੂੰ ਵੀ ਇਸ ਦਾ ਕਾਫੀ ਲਾਭ ਪਹੁੰਚੇਗਾ।
ਦੇਖੋ, ਬਹੁਤ ਲੰਬੇ ਸਮੇਂ ਤੋਂ ਇਸ ਸਮੇਂ ਦੇ ਵਿੱਚ ਬੱਸ ਰੂਟ ਚਲਾਉਣ ਦੀ ਮੰਗ ਸੀ ਲਹਿਰੇ ਦੇ ਲੋਕਾਂ ਦੀ ਤੇ ਆਸ-ਪਾਸ ਦੇ ਸਾਰੇ ਇਲਾਕੇ ਦੀ। ਸੋ ਮੈਂ ਧੰਨਵਾਦ ਕਰਦਾ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ, ਸਾਡੇ ਟਰਾਂਸਪੋਰਟ ਮੰਤਰੀ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਤੇ ਚੇਅਰਮੈਨ ਪੀਆਰਟੀਸੀ ਰਣਜੋਤ ਸਿੰਘ ਹਡਾਨਾ ਜੀ ਦਾ, ਜਿਨ੍ਹਾਂ ਨੇ ਇਲਾਕੇ ਦੀ ਮੰਗ ਮੇਰੀ ਬੇਨਤੀ ਦੇ ਉੱਤੇ ਪ੍ਰਵਾਨ ਕੀਤੀ ਹੈ। ਹੁਣ ਲਹਿਰੇ ਤੋਂ ਡੇਲੀ ਇਹ ਬੱਸ ਹੈ ਜਿਹੜੀ ਜਿਹੜੀ ਲਹਿਰਾ ਟੂ ਹੁਸ਼ਿਆਰਪੁਰ ਹੈ, ਇਹ ਛੇ ਵੱਜ ਕੇ ਪੰਤਾਲੀ ਮਿੰਟ ਤੇ ਲਹਿਰੇ ਤੋਂ ਚੱਲੇਗੀ ਤੇ ਸੱਤ ਪੈਂਤੀ ਤੇ ਸੁਨਾਮ ਪਹੁੰਚਣਾ ਇਹਨੇ, ਨੌ ਬਾਰਾਂ ਤੇ ਇਸ ਨੇ ਸੰਗਰੂਰ ਪਹੁੰਚਣਾ ਤੇ ਬਾਰਾਂ ਵੱਜ ਕੇ ਤਿੰਨ ਮਿੰਟ ਤੇ ਲੁਧਿਆਣੇ ਪਹੁੰਚਣਾ ਤੇ ਉਸ ਤੋਂ ਬਾਅਦ ਹੁਸ਼ਿਆਰਪੁਰ ਪਹੁੰਚ ਕੇ ਉੱਥੋਂ ਦੋ ਵੱਜ ਕੇ ਸੈਂਤੀ ਮਿੰਟ ਤੇ ਇਹ ਵਾਪਸ ਚੱਲੇਗੀ ਤੇ ਇਹ ਸੱਤ ਵੱਜ ਕੇ ਪੈਂਤੀ ਮਿੰਟ ਤੇ ਸੁਨਾਮ ਤੇ ਉਸ ਤੋਂ ਬਾਅਦ ਕਰੀਬ ਅੱਠ ਵਜੇ ਇਹ ਰਾਤ ਨੂੰ ਬੱਸ ਲਹਿਰੇ ਪਹੁੰਚੂਗੀ ਤੇ ਇਹਦਾ ਜਿਹੜਾ ਸਟਾਪੇਜ ਹੈ ਉਹ ਰਾਤ ਦਾ ਉਹ ਲਹਿਰੇ ਹੈ ਤੇ ਡੇਲੀ ਚਾਰ ਸੌ ਬਾਈ ਕਿਲੋਮੀਟਰ ਦਾ ਸਫ਼ਰ ਹੈ ਜਿਹੜਾ ਇਹ ਤੈਅ ਕਰੇਗੀ। ਸੋ ਇਸ ਦੇ ਨਾਲ ਜਿਹੜੇ ਵਪਾਰੀ ਲੋਕ ਸੀ ਉਹ ਕਈ ਵਾਰੀ ਉੱਧਰੋਂ ਆਉਣ ਦੀ ਦਿੱਕਤ ਹੁੰਦੀ ਸੀ ਤੇ ਇੱਥੋਂ ਕਹਿੰਦੇ ਸੀ ਸਮੇਂ ਨਾਲ ਪਹੁੰਚ ਨਹੀਂ ਸਕਦੇ, ਤਾਂ ਉਹਨਾਂ ਦੀ ਬੜੀ ਪਰੇਸ਼ਾਨੀ ਸੀ। ਸੋ ਇਹਦੇ ਬੱਸ ਦੇ ਚੱਲਣ ਨਾਲ ਇਹਨਾਂ ਦੀਆਂ ਦਿੱਕਤਾਂ ਜਿਹੜੀਆਂ ਦੂਰ ਹੋਣਗੀਆਂ। ਤੇ ਦੂਜੀ ਬੱਸ ਹੈ ਜਿਹੜੀ ਮੂਨਕ ਤੋਂ ਖਨੌਰੀ, ਖਨੌਰੀ ਟੂ ਮੂਨਕ, ਇਹ ਵੀ ਵੱਡੀ ਮੰਗ ਸੀ ਕਿਉਂਕਿ ਬੱਚੇ ਸੀ ਜਿਹੜੇ ਉਹ ਪੜ੍ਹਾਈ ਦੇ ਟਾਈਮ ਦੇ ਸਮੇਂ ਉਹ ਪਹੁੰਚ ਨਹੀਂ ਸਕਦੇ ਸੀ। ਸੋ ਇਹ ਸਾਰੇ ਪਿੰਡਾਂ ਦੀ ਡਿਮਾਂਡ ਸੀ ਇਹ। ਸੋ ਇਹ ਬੱਸ ਹੈ ਜਿਹੜੀ ਖਨੌਰੀ ਤੋਂ ਸਵੇਰੇ ਸੱਤ ਵੱਜ ਕੇ ਪੰਤਾਲੀ ਮਿੰਟ ਤੇ ਚੱਲੂਗੀ, ਵਾਇਆ ਬਨਾਰਸੀ, ਬੌਪੁਰ, ਚਾਂਦੂ, ਥੇੜੀ, ਮੰਡਵੀ ਹੁੰਦਿਆਂ ਹੋਇਆਂ ਇਹ ਮੂਨਕ ਪਹੁੰਚੇਗੀ ਨੌ ਵਜੇ। ਫਿਰ ਮੂਨਕ ਤੋਂ ਇਹ ਵਾਪਸ ਹੈ ਜਿਹੜੀ ਇਹ ਖਨੌਰੀ ਨੂੰ ਚੱਲੇਗੀ। ਸੋ ਇਹਨਾਂ ਪਿੰਡਾਂ ਦੇ ਵਿੱਚ ਬੱਸਾਂ ਦੇ ਰੂਟ ਦੀ ਬਹੁਤ ਵੱਡੀ ਕਮੀ ਸੀ, ਜਾਂ ਦੂਜੇ ਸ਼ਬਦਾਂ 'ਚ ਮੈਂ ਇਹ ਕਹਿ ਲਾਂ ਕਿ ਇੱਥੇ ਸਾਡੀ ਸਰਕਾਰ ਬਣਨ ਤੋਂ ਪਹਿਲਾਂ ਇੱਥੇ ਬੱਸ ਸਰਵਿਸ ਹੈ ਹੀ ਨਹੀਂ ਸੀ।
ਮੈਨੂੰ ਪਤਾ ਹੈ, ਜਦੋਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਹੋਈਆਂ ਸੀ, ਮੈਂ ਉੱਥੇ ਵੋਟਾਂ ਮੰਗਣ ਲਈ ਗਿਆ ਸੀ, ਤਾਂ ਸਾਡੇ ਪਿੰਡ ਨੇ ਹਰੀਗੜ੍ਹ ਗੇਲਾ, ਮਹਾ ਸਿੰਘ ਵਾਲਾ, ਭੂਲਣ, ਮੰਡਵੀ, ਇਹ ਸਾਰੇ ਜਿਹੜੇ ਪਿੰਡ ਸੀ, ਤਾਂ ਮੈਨੂੰ ਉਸ ਸਮੇਂ ਹਰੀਗੜ੍ਹ ਗੇਲੇ ਪਿੰਡ ਦੇ ਵਿੱਚ ਲੋਕਾਂ ਕਿਹਾ ਸੀ ਕਿ ਸਾਡੇ ਪਿੰਡਾਂ ਦੇ ਵਿੱਚ ਬੱਸ ਨਹੀਂ ਚੱਲਦੀ ਤੇ ਸਾਡੇ ਜਵਾਕਾਂ ਨੂੰ ਰਿਸ਼ਤੇ ਨਹੀਂ ਹੁੰਦੇ। ਮਤਲਬ ਐਡੀ ਵੱਡੀ ਉਹਨਾਂ ਦੀ ਪ੍ਰੋਬਲਮ ਸੀ। ਮੈਂ ਉਸ ਸਮੇਂ ਹੱਸ ਕੇ ਕਿਹਾ ਸੀ, ਮੈਂ ਕਿਹਾ ਵੀ ਰਿਸ਼ਤਿਆਂ ਦਾ ਤਾਂ ਮੈਨੂੰ ਪਤਾ ਨਹੀਂ, ਬੱਸ ਅਸੀਂ ਤੁਹਾਡੇ ਚਲਾ ਦਿਆਂਗੇ।
ਮੰਤਰੀ ਸਾਹਿਬ, ਬੱਸ ਚੱਲਣ ਨਾਲ।
ਸੋ ਜਿੱਦੇ ਸਾਡੀ ਸਰਕਾਰ ਬਣੀ, ਤਾਂ ਮੈਂ ਤੁਹਾਨੂੰ ਹੈਰਾਨੀ ਦੀ ਗੱਲ ਜਿਹੜੀ ਦੱਸਣ ਲੱਗਿਆ, ਤਾਂ ਸਰਕਾਰ ਸਾਡੀ ਬਣ ਗਈ, ਮੈਂ ਮੰਤਰੀ ਜੀ ਲਵੇ ਗਿਆ ਕਿ ਉੱਥੇ ਸਾਡੇ ਚੌਦਾਂ ਪਿੰਡਾਂ 'ਚ ਬੱਸ ਹੀ ਨਹੀਂ ਕੋਈ ਚੱਲਦੀ, ਤਾਂ ਮੰਤਰੀ ਜੀ ਮੰਨਣ ਨੂੰ ਤਿਆਰ ਨਾ ਹੋਏ। ਕਹਿੰਦੇ ਵੀ ਉੱਥੇ ਤਾਂ ਐਡੀਆਂ ਵੱਡੀਆਂ ਹਸਤੀਆਂ ਰਹਿ ਲਈਆਂ ਤੇ ਉਹਨਾਂ ਪਿੰਡਾਂ 'ਚ ਬੱਸ ਕਿਵੇਂ ਨਹੀਂ ਚੱਲਦੀ ਹੋਊ? ਮੈਂ ਕਿਹਾ ਜੀ ਪਤਾ ਕਰਾ ਲਓ ਤੁਸੀਂ। ਤੇ ਜਦੋਂ ਪਤਾ ਕਰਾਇਆ, ਵਾਸਤਵ 'ਚ ਉੱਥੇ ਬੱਸ ਨਹੀਂ ਚੱਲਦੀ ਸੀ। ਸੋ ਉਹਨਾਂ ਵੀ ਸਾਰੇ ਪਿੰਡਾਂ ਦੇ ਵਿੱਚ ਬੱਸਾਂ ਚੱਲੀਆਂ ਨੇ। ਅੱਜ ਮੈਨੂੰ ਇਹ ਦੱਸਦੇ ਖੁਸ਼ੀ ਹੈ ਕਿ ਹਲਕੇ ਲਹਿਰੇ ਦਾ ਕੋਈ ਪਿੰਡ ਐਸਾ ਨਹੀਂ ਹੈ ਜਿੱਥੇ ਬੱਸ ਸਰਵਿਸ ਨਹੀਂ ਹੈ। ਸੋ ਇਹ ਦੋ ਬੱਸਾਂ ਚੱਲਣ ਦੇ ਨਾਲ ਹੋਰ ਵੀ ਲੋਕਾਂ ਨੂੰ ਜਿਹੜੀ ਬੱਸ ਸਰਵਿਸ ਦਾ ਫਾਇਦਾ ਮਿਲਣਾ ਚਾਹੀਦਾ, ਉਹ ਮਿਲੇਗਾ।